ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ, ਸਤਿਕਾਰ ਕਰਦਾ। ਜਿੰਨੇ ਵੀ ਅੱਜ ਤੁਸੀਂ ਮੇਰੇ ਨਾਲ Jindabad Tv ਨੂੰ ਲਾਈਵ ਦੇਖਦੇ ਆ, ਮੈਂ ਤੁਹਾਡਾ welcome ਕਰੂੰਗਾ ਤੇ ਸਤਿਕਾਰ ਕਰਦਾ। ਤੇ ਅੱਜ ਆਪਾਂ ਲਾਈਟ ਜਿਹੀ, ਹਲਕੀ ਫੁਲਕੀ ਜਿਹੀ, ਤੁਹਾਨੂੰ ਵੀ ਪਤਾ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਦੇ ਨੇ ਤੇ ਖਾਸ ਕਰਕੇ ਆਪਾਂ ਗੱਲਬਾਤ ਅੱਜ ਕਰਨੀ ਹੈ ਜਿਹੜਾ ਸਾਡਾ ਭਾਈਚਾਰਾ, ਖਾਸ ਕਰਕੇ ਬਿਜ਼ਨਸ, ਸਾਡਾ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰਾ, ਜਿਹੜੇ ਬਿਜ਼ਨਸਮੈਨ ਆ, ਉਹਨਾਂ ਨੇ ਵੀ ਥੋੜ੍ਹੀ ਥੋੜ੍ਹੀਆਂ ਬੈਕ, ਜਿੱਦਾਂ ਕਹਿੰਦੇ ਆਪੋ ਆਪਣੀਆਂ ਕੰਟਰੀਆਂ ਨੂੰ ਜਾਣ ਦੀ ਜਿਹੜੀ ਤਿਆਰੀ ਖਿੱਚੀ ਹੋਈ ਆ, ਉਹਦੀਆਂ ਕੀ ਕਾਰਨਾਂ ਤੇ ਆਏ ਦਿਨ ਸੁਣਨ ਦੇਖਣ ਜਿਹੜੀਆਂ ਡੈਪੂਟੇਸ਼ਨਾਂ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਥੋੜ੍ਹੀ ਲਾਈਟ, ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਮੇਰੇ ਬਹੁਤ ਹੀ ਰਿਸਪੈਕਟਡ ਡਾਕਟਰ ਦਵਿੰਦਰ ਲੱਧੜ ਸਾਹਿਬ ਸਾਡੇ ਨਾਲ ਜੁੜ ਗਏ ਆ। ਆਜੋ ਡਾਕਟਰ ਸਾਹਿਬ ਦੀ ਨਜ਼ਰ ਦੇ ਥਰੂ ਤੁਹਾਡੇ ਨਾਲ ਗੱਲਬਾਤ ਕਰਦੇ ਵੀ ਕੀ ਕਾਰਨ ਹਨ ਜਿਹੜੇ ਆਏ ਦਿਨ ਇੱਥੋਂ ਡੈਪੂਟੇਸ਼ਨਾਂ ਹੋ ਰਹੀਆਂ ਤੇ ਆਪੋ ਆਪਣੀਆਂ ਕੰਟਰੀਆਂ ਨੂੰ ਸਾਡਾ ਆਪਣਾ ਭਾਈਚਾਰਾ ਵਾਪਸ ਦੀਆਂ ਤਿਆਰੀਆਂ ਕਰ ਰਿਹਾ, ਉਹਦੇ ਕੀ ਕਾਰਨ। ਆਜੋ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਸੀਂ ਔਨ ਏਅਰ ਹੋ ਜੀ।
ਬਿਲਕੁਲ ਜੀ, ਮੇਜਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਗਾਹੇ ਬਗਾਹੇ ਟੀਵੀ ਤੇ ਮੇਰੇ ਨਾਲ ਰੂਬਰੂ ਹੋ ਜਾਂਦੇ ਹੋ ਤੇ ਬਾਕੀ ਆਪਣੇ ਜਿੰਨੇ ਸੱਜਣ ਮਿੱਤਰ ਦੋਸਤ ਨੇ, ਉਹਨਾਂ ਨੂੰ ਵੀ ਮੇਰੇ ਨਾਲ ਇਹਦੇ ਨਾਲ ਲਿੰਕ ਬਣਾ ਕੇ ਤੇ ਇਹ ਪ੍ਰੋਗਰਾਮ ਆਪਾਂ ਕਰਦੇ ਹੈਗੇ ਤੇ ਬੜਾ ਸਫਲ ਪ੍ਰੋਗਰਾਮ ਜਾ ਰਿਹਾ, ਕਿਉਂਕਿ ਮੈਂ ਤਾਂ ਲੋਕਾਂ ਦੇ ਵਿਚਰਦਾ ਰਹਿੰਦਾ ਕਾਫੀ, ਤੁਸੀਂ ਵੀ ਜਾਂਦੇ ਹੋ।
ਹਾਂਜੀ।
ਇੱਥੋਂ ਪਤਾ ਲੱਗਦਾ ਕਿ ਜਿਹੜੀ ਅਸੀਂ ਕੋਈ ਵੀ ਟੌਪਿਕ ਲੈਂਦੇ ਹਾਂ ਜਾਂ ਉਹ ਕੋਈ ਭੂਮਿਕਾ ਲੈਂਦੇ ਹਾਂ, ਅਸੀਂ ਬੜੀ ਅੱਛੀ ਤਰੀਕੇ ਨਾਲ ਉਹਨੂੰ ਸੁਲਝਾ ਕੇ ਹਟਦੇ ਹਾਂ। ਤੇ ਸੋ ਜਿਹੜੇ ਮੇਰੇ ਵੀਰ, ਭੈਣ, ਬੱਚੇ, ਜੋ ਵੀ ਬਜ਼ੁਰਗ ਮੇਰੇ ਹਾਣ ਦੇ, ਮੇਰੇ ਸ਼ੁਭ ਚਿੰਤਕ, ਮੇਰੇ ਦੋਸਤ, ਉਹ ਇਹ ਪ੍ਰੋਗਰਾਮ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਜਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ ਜੀ ਤੇ ਜੀ ਆਇਆਂ ਨੂੰ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਖਾਸ ਕਰਕੇ ਡਾਕਟਰ ਸਾਹਿਬ, ਲਾਈਵ ਸਾਨੂੰ ਸਾਡੇ ਬਹੁਤ ਹੀ ਰਿਸਪੈਕਟਡ ਕੁਲਵਿੰਦਰ ਭਾਜੀ ਤੇ ਸਰਬਜੀਤ ਭਾਈ ਸਾਨੂੰ ਦੇਖ ਰਹੇ ਆ। ਉਹਨਾਂ ਨੇ ਅੱਜ ਖਾਸ ਕਰਕੇ ਮੈਂ ਵੀ ਹਾਂ ਡਾਕਟਰ ਸਾਹਿਬ ਤੁਹਾਡੇ ਵੱਲ ਨੂੰ ਪੂਰਾ ਦਮਾਲਾ ਅੱਜ ਸਜਾ ਕੇ ਬੈਠਾ ਹੋਇਆ ਆ ਤੇ ਉਹਨਾਂ ਨੇ ਵੀ ਮੈਨੂੰ ਸਤਿ ਸ੍ਰੀ ਅਕਾਲ ਭੇਜਿਆ, ਕਹਿੰਦੇ ਮੇਜਰ ਬਾਈ ਬਹੁਤ ਸੋਹਣਾ ਲੱਗ ਰਹੇ ਆ। ਤੇ ਬਾਈ ਜੀ ਤੁਹਾਡਾ thank you ਆ, ਤੁਸੀਂ ਸਾਡੇ ਨਾਲ ਜੁੜ ਰਹੇ ਹੋ, ਸਤਿਕਾਰ ਰੱਖਿਓ। ਆਪਾਂ ਪ੍ਰੋਗਰਾਮ ਥੋੜ੍ਹਾ ਹੁਣ ਅੱਗੇ ਵਧਾਉਣਾ ਆ। ਡਾਕਟਰ ਸਾਹਿਬ, ਜਿਹੜੀ ਮੈਂ ਸ਼ੁਰੂਆਤ 'ਚ ਗੱਲਬਾਤ ਕੀਤੀ ਆ, ਆਏ ਦਿਨ ਸਾਡਾ ਪੰਜਾਬੀ ਭਾਈਚਾਰਾ ਜਾਂ ਇੰਡੀਅਨ ਭਾਈਚਾਰਾ ਤੇ ਖਾਸ ਕਰਕੇ ਜੇ ਕਿਸੇ ਬਿਜ਼ਨਸਮੈਨ ਨਾਲ ਗੱਲਬਾਤ ਕਰ ਲਈਏ, ਉਹ ਕਹਿੰਦੇ ਇਸ ਮੁਲਕਾਂ ਦੇ ਵਿੱਚ ਹੁਣ ਬਿਜ਼ਨਸ ਕਰਨੇ ਬੜੇ ਔਖੇ ਆ। ਖਾਸ ਕਰਕੇ ਆਪਾਂ ਪਹਿਲਾਂ ਵੀ ਪ੍ਰੋਗਰਾਮ ਕਰ ਹਟੇ ਆ ਜਾਂ ਜਦੋਂ ਵੀ ਗੱਲਬਾਤ ਕਰਦੇ ਆ, ਕੋਈ ਵੀ ਕਿਸੇ ਨਾਲ ਵੀ ਗੱਲਬਾਤ ਕਰੀਏ, ਡੈਪੂਟੇਸ਼ਨਾਂ ਵੀ ਲੱਗ ਰਹੀਆਂ, ਬਿਜ਼ਨਸ ਕਰਨੇ ਵੀ ਔਖੇ ਹੋਏ ਆ। ਕਿਉਂ? ਕਹਿੰਦੇ ਕੈਨੇਡਾ ਇਹ ਪਹਿਲੇ ਵਾਲਾ ਕੈਨੇਡਾ ਨਹੀਂ ਰਿਹਾ। ਇਹਦੇ ਕੀ ਕਾਰਨ ਹਨ ਡਾਕਟਰ ਸਾਹਿਬ? ਥੋੜ੍ਹਾ ਬਰੀਫ ਦੇ ਵਿੱਚ ਚਾਨਣਾ ਲਾਇਓ।
ਦੇਖੋ ਜੀ, ਕੁਝ ਸਾਲ ਪਹਿਲਾਂ ਜਾਂ ਕੁਝ ਸਮਾਂ ਪਹਿਲਾਂ ਜਦੋਂ ਅਸੀਂ ਤੁਸੀਂ ਆਏ ਆ ਜਾਂ ਸਾਡੇ ਤੋਂ ਖੈਰ ਬਹੁਤ ਪੁਰਾਣੇ ਲੋਕ ਵੀ ਆਏ ਹੋਏ ਇੱਥੇ, ਆਪਾਂ ਤਾਂ ਫਿਰ ਵੀ ਉਹਨਾਂ ਦੇ ਹਿਸਾਬ ਨਾਲ ਨਵੇਂ ਆ। ਉਹ ਅਸੀਂ ਇਹ ਸੋਚ ਕੇ ਆਉਂਦੇ ਸੀ ਵੀ ਜੇ ਕੈਨੇਡਾ ਬੰਦਾ ਜਿਹੜਾ ਜਾਂਦਾ ਨਾ, ਉਹ ਕਹਿੰਦਾ ਵੀ ਸਮਝ ਲਓ ਵੀ ਉਹ ਸਵਰਗ ਦੇ ਝੂਟੇ ਲੈਣ ਚੱਲਾ।
ਇਹ ਪੰਜਾਬ 'ਚ ਇਹ ਗੱਲ ਹੁੰਦੀ ਸੀ, ਹੁਣ ਮੈਂ ਸੀ ਤਾਂ ਲਾਇਆ ਕਿ ਅੱਗੇ ਨੂੰ ਥੋੜ੍ਹੀ ਜਿਹੀ ਘਟ ਗਈ ਆ। ਬਿਲਕੁਲ। ਤੇ ਉਹਦੇ 'ਚ ਇਹ ਸੀਗਾ ਵੀ ਆਪਣੇ ਬੰਦੇ ਇੱਥੇ ਆਏ ਆ, ਉਹਨਾਂ ਨੇ ਆ ਕੇ ਬਹੁਤ ਮਿਹਨਤ ਕੀਤੀ। ਪਰ ਪੰਜਾਬੀ ਕੌਮ ਤੁਹਾਨੂੰ ਪਤਾ ਕਿ ਬਹੁਤ ਮਾਰਸ਼ਲ ਕੌਮ ਹੈਗੀ ਆ, ਬੜੇ ਸਿਰੜੀ ਬੰਦੇ ਹੈਗੇ ਆ, ਬੜੇ ਮਿਹਨਤੀ ਬੜੇ ਬੰਦੇ ਆ, ਬੜੇ ਇਹ ਨਹੀਂ ਕਹਿੰਦੇ ਵੀ ਹੱਡ ਹਰਾਮੀ ਨਹੀਂ ਹੈਗੇ, ਇਹ ਆਪਣੇ ਹੱਡਾਂ ਨੂੰ ਭੰਨਣ ਵਾਲੇ ਬੰਦੇ ਆ। ਤੇ ਇਹ ਤਾਂ ਜਿੱਦਾਂ ਕਹਿੰਦੇ ਵੀ ਉਹ ਠੀਮਾਂ ਭੰਨ ਭੰਨ ਕੇ ਇਹਨਾਂ ਨੇ ਸਾਰੇ ਜੰਗਲ ਤੇ ਜੋ ਵੀ ਸੀਗੇ ਤੇ ਉੱਥੇ ਪਹਾੜ ਜੋ ਉੱਚਾ ਨੀਵਾਂ ਸਾਰਾ ਪੱਧਰਾ ਕਰ ਦਿੱਤਾ ਇਹਨਾਂ ਨੇ। ਸੱਪਾਂ ਦੀ ਸਿਰੀਆਂ ਵੀ ਮਿੱਧੀਆਂ ਇਹਨਾਂ ਨੇ, ਏਡੀ ਗੱਲ ਕੋਈ ਨਹੀਂ ਹੈਗੀ, ਜਦੋਂ ਪਾਣੀ ਲਾਉਂਦੇ ਹੁੰਦੇ ਸੀ। ਸੋ ਇਹ ਬੰਦੇ ਜਦੋਂ ਇੱਥੇ ਆਏ, ਇਹਨਾਂ ਨੇ ਇਹਨਾਂ ਨੂੰ ਆਪਣਾ ਘਰ ਹੀ ਸਮਝਿਆ। ਬਿਲਕੁਲ। ਤੇ ਬੜੀ ਚੰਗੀ ਗੱਲ ਆ ਵੀ ਇਹਨਾਂ ਨੇ ਘਰ ਸਮਝਿਆ ਤੇ ਇੱਥੇ ਬਹੁਤ ਮਿਹਨਤ ਕੀਤੀ, ਆਪਣਾ ਇਹਨਾਂ ਨੇ ਖੇਤੀ ਦਾ ਕੰਮ ਵੀ ਕੀਤਾ, ਬਿਲਕੁਲ। ਤੇ ਫਲਾਂ ਫੁਲਾਂ ਦਾ ਕੰਮ ਵੀ ਕੀਤਾ। ਤੇ ਜਿੱਦਾਂ ਕਹਿੰਦੇ ਉੱਥੇ ਬੇਰੀਆਂ ਦਾ ਕੰਮ ਦੇਖ ਲਓ ਆਪਾਂ, ਸਰੀ ਵਾਲੇ ਪਾਸੇ ਲੱਕੜ ਦਾ ਕੰਮ ਦੇਖੋ ਤੁਸੀਂ, ਹੈ ਨਾ? ਬਿਲਕੁਲ। ਸੋ ਇਹ ਕੰਮ ਜਿਹੜੇ ਕਾਫੀ ਹੈਗਾ ਇੱਥੇ ਆ ਕੇ ਮਿਹਨਤ ਨਾਲ ਇਹਨਾਂ ਨੇ ਕੰਮ ਕੀਤੇ, ਆਰੇ ਤੇ ਵੀ ਕੰਮ ਕੀਤੇ ਇਹਨਾਂ ਨੇ। ਬਿਲਕੁਲ। ਤੇ ਫੈਕਟਰੀਆਂ 'ਚ ਵੀ ਕੰਮ ਕੀਤੇ ਤੇ ਇਹਨਾਂ ਨੇ ਇੰਨੀ ਮਿਹਨਤ ਕਰਕੇ ਆਪਣੇ ਸਭ ਕੁਝ ਆਪ ਬਣਾਇਆ।
ਬਿਲਕੁਲ ਡਾਕਟਰ ਸਾਹਿਬ।
ਵਪਾਰ ਨੂੰ ਬਹੁਤ ਉਚਾਈਆਂ ਤੱਕ ਲੈ ਕੇ ਗਏ। ਕੈਨੇਡਾ ਦਾ ਇੱਕ ਨਾਂ ਸੀ ਵੀ ਜਿੱਥੇ ਇਹ ਬੜਾ ਸ਼ਾਂਤੀ ਵਾਲਾ ਦੇਸ਼ ਆ, ਇਹ ਬੜਾ ਵਧੀਆ ਦੇਸ਼ ਆ ਤੇ ਇਹ ਤੇ ਕਿਸੇ ਵੀ ਫੈਮਿਲੀ ਨੂੰ ਅਬਜ਼ੌਰਬ ਕਰ ਲੈਂਦਾ ਤੇ ਉਹਨੂੰ ਜੀ ਆਇਆਂ ਕਹਿੰਦਾ, ਸਤਿਕਾਰ ਕਰਦਾ। ਪਰ ਉਹਦੇ ਨਾਲ ਇਹਨਾਂ ਨੇ ਇੱਕ ਨਵੀਂ ਚੀਜ਼ ਜਿਹੜੀ ਲਾਤੀ ਹੋਈ ਆ ਵੀ ਇਹ ਬੜਾ ਉਪਜਾਊ ਦੇਸ਼ ਵੀ ਹੈਗਾ। ਇੱਥੇ ਦੀ ਮਿੱਟੀ ਨੂੰ ਇਹਨਾਂ ਨੇ ਉਸ ਮਿੱਟੀ ਦੇ ਹਿਸਾਬ ਨਾਲ, ਜਿੱਦਾਂ ਕਹਿੰਦੇ ਸੋਨੇ ਦੀ ਬਿਲਕੁਲ ਮਿੱਟੀ ਬਣਾ ਦਿੱਤੀ ਤੇ ਸੋਨਾ ਹੀ ਕੱਢਿਆ ਇੱਥੋਂ ਤੇ ਹੁਣ ਵੀ ਕੱਢ ਰਹੇ, ਏਡੀ ਗੱਲ ਕੋਈ ਨਹੀਂ। ਇਹ ਤਾਂ ਸੀ ਵਡਿਆਈ।
ਹਾਂਜੀ।
ਹੁਣ ਇਹ ਜਿਹੜਾ ਤੁਹਾਡਾ ਸਵਾਲ ਹੈਗਾ ਵੀ ਇਹ ਕੁਝ ਕਾਰਨ ਐਸੇ ਹੋਏ ਆ ਕਿ ਅੱਜ ਕੱਲ੍ਹ ਜਦੋਂ ਅਸੀਂ ਬਿਜ਼ਨਸਮੈਨਾਂ ਨਾਲ ਗੱਲ ਕਰਦੇ ਆਂ ਜਾਂ ਵਪਾਰੀਆਂ ਨਾਲ ਗੱਲ ਕਰਦੇ ਆਂ, ਦੋਸਤਾਂ ਨਾਲ, ਜਾਂ ਅਸੀਂ ਖੁਦ ਵੀ ਜੇ ਕੋਈ ਕੰਮ ਕਰਦੇ ਆਂ, ਬਿਲਕੁਲ। ਠੀਕ ਹੈ ਨਾ, ਤੇ ਉਹ ਥੋੜ੍ਹਾ ਜਿਹਾ ਮਨ ਦੇ ਵਿੱਚ ਇੱਕ ਭਰਮ ਤੇ ਇੱਕ ਵਹਿਮ ਪੈ ਗਿਆ ਵੀ ਚਲੋ ਯਾਰ ਵਾਪਸ ਚਲੀਏ, ਇਸ ਦੇਸ਼ 'ਚ ਹੁਣ ਕੁਝ ਨਹੀਂ ਰਿਹਾ।
ਬਿਲਕੁਲ ਡਾਕਟਰ ਸਾਹਿਬ।
ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਉਹ ਹੈਗੀ ਸਰਕਾਰ ਦੀਆਂ ਪਾਲਿਸੀਆਂ। ਉਹ ਠੀਕ ਹੈ, ਮੈਂ ਮੰਨਦਾ ਕਿ ਸਰਕਾਰ ਨੇ ਕਦੀ ਨਹੀਂ ਕਿਹਾ ਸੀ ਵੀ ਸਾਡੇ ਦੇਸ਼ 'ਚ ਆਓ ਤੇ ਤੁਹਾਨੂੰ ਅਸੀਂ ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ। ਪਰ ਸਰਕਾਰ ਨੇ ਇਹ ਜ਼ਰੂਰ ਕਿਹਾ ਸੀ ਕਿ ਵੀ ਸਾਡੇ ਦੇਸ਼ 'ਚ ਆਓ, ਇਸ ਦੇਸ਼ 'ਚ ਬਹੁਤ ਸਹੂਲਤਾਂ ਹੈਗੀਆਂ, ਅਸੀਂ ਵੀ ਮਾਣਦੇ ਪਏ ਆਂ, ਤੁਹਾਡੇ ਬਾਕੀ ਜਿਹੜੇ ਭਰਾ ਉਹ ਵੀ ਮਾਣਦੇ ਪਏ ਤੇ ਤੁਸੀਂ ਵੀ ਮਾਣੋਗੇ।
ਮਾਣੋ, ਯਾ।
ਇਨਡਾਇਰੈਕਟ ਵੇ ਨਾਲ ਸਾਨੂੰ ਉਹਨਾਂ ਨੇ ਇਸ਼ਾਰਾ ਕੀਤਾ ਸੀ ਵੀ ਤੁਸੀਂ ਆ ਜਾਓ, ਇਹ ਦੇਸ਼ ਤੁਹਾਨੂੰ ਭੁੱਖਾ ਨਹੀਂ ਮਰਨ ਦਿੰਦੇ ਅਸੀਂ, ਇਹ ਦੇਸ਼ ਤੁਹਾਨੂੰ ਇਹ ਪੂਰੀ ਤਰ੍ਹਾਂ ਸਤਿਕਾਰ ਕਰੂਗਾ। ਪਰ ਕੁਝ ਗੱਲਾਂ ਕਰਕੇ ਹੁਣ ਕੁਝ ਪਿੱਛੇ ਹਾਲਾਤ ਐਸੇ ਹੋ ਗਏ ਆ ਤੇ ਕੁਝ ਜਾਂ ਕਹਿੰਦੇ ਵੀ ਊਚ ਨੀਚ ਤਾਂ ਹਰ ਦੇਸ਼ ਬਣਦੀ ਆ, ਬਿਲਕੁਲ। ਸਮਾਂ ਕਦੀ ਵੀ ਨਾ ਕਦੀ ਚੰਗਾ ਤੇ ਨਾ ਕਦੀ ਮਾੜਾ ਰਹਿੰਦਾ। ਬਿਲਕੁਲ। ਤੇ ਉਹਦੇ 'ਚ ਇਹ ਆ ਵੀ ਇੱਥੇ ਨਾ ਹੁਣ ਡੀਪੋਰਟ ਜਿਹੜੇ ਇੱਥੇ ਕਰਨ ਲੱਗ ਪਏ ਹੈਗੇ ਆ। ਪਹਿਲਾਂ ਵਿਦਿਆਰਥੀਆਂ ਨੂੰ ਵੀ ਕਰਦੇ ਰਹੇ, ਹੁਣ ਕੁਝ ਉਹਨਾਂ ਦੇ ਮਾਂ-ਬਾਪ ਆਉਂਦੇ, ਜਿਹੜੇ ਬਜ਼ੁਰਗ ਆਉਂਦੇ ਆ, ਜਾਂ ਕੁਝ ਐਸੇ ਬੰਦੇ ਵੀ ਹੈਗੇ, ਚਾਹੇ ਉਹ ਅਪਰਾਧੀ ਵਰਗ ਵਿੱਚੋਂ ਨਹੀਂ ਹੈਗੇ, ਬਿਲਕੁਲ। ਜਾਂ ਸ਼ੱਕੀ ਹੈਗੇ ਆ ਜਾਂ ਨਹੀਂ ਵੀ ਹੈਗੇ, ਜਾਂ ਕਹਿੰਦਾ ਆਟੇ ਨਾਲ ਕਹਿੰਦੇ ਘੁਣ ਵੀ ਪੀਸਿਆ ਜਾਂਦਾ। ਉਹ ਕਈ ਬੰਦੇ ਏਦਾਂ ਉਹ ਗਿਣਤੀ 'ਚ ਆ ਗਏ ਤੇ ਉਹ ਕਾਫੀ ਬੰਦਿਆਂ ਨੂੰ ਨਾ ਇਹਨਾਂ ਨੇ ਹੁਣ ਕਰਤਾ ਹੈਗਾ ਵੀ ਤੁਹਾਡਾ ਅਸੀਂ ਵਰਕ ਪਰਮਿਟ ਨਹੀਂ ਕਰਨਾ ਤੇ ਤੁਹਾਨੂੰ ਐਕਸਟੈਂਡ ਕਰਨਾ ਅਸੀਂ, ਜਾਂ ਤੁਹਾਨੂੰ ਜੇ ਕੋਈ ਇਹ ਸਹੂਲਤ ਹੈਗੀ ਉਹ ਅਸੀਂ ਅੱਗੇ 50% ਦਿੰਦੇ ਸੀ, ਹੁਣ 35 ਕਰ ਦੇਣੀ ਆ, ਉਹ ਲੱਗਦਾ 25% ਆ। ਰਹਿੰਦੀ ਖੂੰਹਦੀ ਕਸਰ ਬਾਬਾ ਟਰੰਪ, ਤੁਸੀਂ ਜਾਣਦੇ ਹੋ ਸਾਡਾ ਗੁਆਂਢੀ ਆ, ਇਹ ਦੋਨਾਂ ਦੇਸ਼ਾਂ ਦਾ ਇੰਨਾ ਪਿਆਰ ਸੀ ਕਿ ਦੋਨਾਂ ਦੇਸ਼ਾਂ ਦੀ ਫੌਜ ਵੀ ਸੇਮ ਹੈਗੀ, ਇੱਕੋ ਫੌਜ ਆ, ਠੀਕ ਹੈ ਨਾ?
ਤੇ ਕਦੀ ਲੜਾਈ ਝਗੜਾ ਨਹੀਂ ਕੀਤਾ ਇਹਨਾਂ ਨੇ ਆਪਸ ਵਿੱਚ। ਤੇ ਉਹ ਟਰੰਪ ਸਾਹਿਬ ਵੀ ਕਿਤੇ ਨਾ ਕਿਤੇ ਬੈਠੇ ਫੂਕ ਮਾਰ ਰਹੇ, ਮੈਂ ਹੁਣ ਤੁਹਾਡਾ ਤੋਂ 200% ਟੈਰਿਫ ਲਾ ਦੇਣਾ, 100% ਲਾ ਦੇਣਾ, ਆਹ ਕਰ ਦੇਣਾ। ਉਹਨਾਂ ਕਈ ਫੈਕਟਰੀਆਂ ਬੰਦ ਹੋਣੀ ਸ਼ੁਰੂ ਹੋ ਗਈਆਂ। ਏਦਾਂ ਹੀ ਜੇ ਆਪਣੇ ਟਰੱਕਾਂ ਵਾਲੇ ਜਾਂਦੇ ਆ ਉੱਥੇ, ਉਹ ਕਹਿੰਦੇ ਵੀ ਉਹਨਾਂ ਨੂੰ ਰੋਕ ਕੇ ਟਰੱਕ, ਅੰਗਰੇਜ਼ੀ 'ਚ ਨਾਮ ਪੁੱਛਦੇ, ਅੰਗਰੇਜ਼ੀ ਬਾਰੇ ਗੱਲਾਂ ਬਾਤਾਂ ਕਰਦੇ। ਠੀਕ ਹੈ, ਇੰਗਲਿਸ਼ ਬਹੁਤ ਜ਼ਰੂਰੀ ਆ। ਬਿਲਕੁਲ। ਇੱਥੇ ਵੀ, ਅਮਰੀਕਾ 'ਚ ਵੀ, ਪਰ ਜਿਹੜਾ ਇੰਨੇ ਸਾਲ ਅੱਗੇ ਨਹੀਂ ਕਦੀ ਪੁੱਛਿਆ, ਉਹ ਇੱਕਦਮ ਇਹਨਾਂ ਨੂੰ ਕੀ ਹੋ ਗਿਆ ਤੇ ਲੋਕੀ ਥੋੜ੍ਹੇ ਨਾ ਇਹ ਭਾਵੁਕ ਹੋ ਗਏ, ਡਰ ਗਏ ਲੋਕੀ। ਉਹਨਾਂ ਦੀ ਸਥਿਤੀ ਥੋੜ੍ਹੀ ਭਿਆਨਕ ਹੋ ਗਈ। ਮੈਂ ਕਹਿੰਦਾ ਜੋ ਮਰਜ਼ੀ ਪੁੱਛੋ, ਜੋ ਮਰਜ਼ੀ ਅਲਾਓ ਕਰੋ, ਟਾਈਮ ਤਾਂ ਦਿਓ। ਹਾਂਜੀ। ਇਹ ਕਹੋ ਵੀ ਚਲੋ ਅੱਜ ਤੋਂ 2 ਸਾਲ ਬਾਅਦ ਜਿਹੜਾ ਟਰੱਕ ਚਲਾਊਗਾ, ਉਹ ਵੀ ਆਪਣੇ ਇੰਗਲਿਸ਼ ਦਾ ਇਮਤਿਹਾਨ ਪਾਸ ਕਰੇ, ਜਾਂ ਅਸੀਂ 6 ਮਹੀਨੇ ਤੱਕ ਅਸੀਂ ਮਾੜਾ ਮੋਟਾ ਚੈਕਿੰਗ ਸ਼ੁਰੂ ਕਰਾਂਗੇ, ਜਾਂ ਵਾਰਨਿੰਗ ਦੇ ਕੇ ਛੱਡ ਦਿਆਂਗੇ। ਉਹ ਟਰੱਕਾਂ 'ਚੋਂ ਧੂੰ ਧੂੰ ਸਾਲੇ ਲਾਹੁੰਦੇ ਆ। ਸੋ ਹੋਰ ਵੀ ਕਈ ਕਾਰਨ ਹੈਗੇ ਐਸੇ। ਇਹਦੇ ਮੈਕਸੀਕੋ ਤੋਂ ਬੜਾ ਸਮਾਨ ਆਪਣੇ ਇੱਥੇ ਆਉਂਦਾ ਸੀ, ਵੈਜੀਟੇਬਲ ਵਗੈਰਾ, ਕਣਕ, ਸਬਜ਼ੀਆਂ, ਇਹ ਸਾਰਾ ਸਮਾਨ ਸਾਨੂੰ ਜ਼ਿਆਦਾ ਮੈਕਸੀਕੋ ਤੋਂ ਆਉਂਦਾ, ਕਿਉਂਕਿ ਉਹਦਾ ਜਿਹੜਾ ਵੈਦਰ ਹੈ ਉਹ ਸਾਨੂੰ ਸੂਟ ਕਰਦਾ ਇੰਡੀਆ ਦੇ ਹਿਸਾਬ ਨਾਲ, ਠੀਕ ਹੈ ਨਾ? ਉੱਥੇ ਵੀ ਉਹਨੇ ਮੈਕਸੀਕੋ ਦੇ ਵੀ ਕਿਤੇ ਕੰਧਾਂ ਬਣਾ ਤੀਆਂ, ਕਿਤੇ ਤਾਰਾਂ ਲਾ ਤੀਆਂ, ਉਹਨਾਂ ਦੇ ਵੀ ਬੜੇ ਉਹਨੇ ਸਖਤੀਆਂ ਕਰ ਤੀਆਂ, ਸਮਾਨ ਆਉਣਾ ਉੱਧਰੋਂ ਹਟ ਗਿਆ। ਉਹਦੇ ਨਾਲ ਕੀ ਗੱਲ ਹੋਈ ਆ, ਉਹ ਇਹ ਨਹੀਂ ਕਿ ਉਹ ਸਮਾਨ ਵਰਲਡ ਚੋਂ ਆਉਣੋਂ ਹਟ ਗਿਆ, ਉਹਦੇ ਨਾਲ ਇਹ ਵੀ ਸਮਾਨ ਥੋੜ੍ਹਾ ਸਸਤਾ ਹੁੰਦਾ ਸੀ। ਮੈਕਸੀਕੋ ਥੋੜ੍ਹਾ ਸਸਤਾ ਹੈਗਾ, ਉੱਥੇ ਲੇਬਰ ਸਸਤੀ ਆ। ਉਹਦੇ ਨਾਲ ਇਹ ਹੋ ਗਿਆ ਕਿ ਇੱਥੇ ਐਂ ਲੱਗਣਾ ਪਿਆ ਹਾਏ ਮਹਿੰਗਾਈ, ਹਾਏ ਮਹਿੰਗਾਈ ਸ਼ੁਰੂ ਹੋ ਗਈ। ਸੋ ਇਹ ਕੁਛ ਐਸੇ ਕਾਰਨ ਹੈਗੇ ਜਿਹਨਾਂ ਕਰਕੇ ਸਾਡੇ ਵਪਾਰੀ ਜਿਹੜੇ ਨਾ ਉਹ ਢਹਿੰਦੀਆਂ ਕਲਾਵਾਂ ਚ ਲੱਗੇ ਆ। ਤੇ ਉਹ ਹੌਲੀ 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 ਫਿਰ ਉਹ ਇੱਕ ਜਾਂਦਾ, ਦੂਜਾ ਜਾਂਦਾ। ਉਹ ਜਿੱਦਾਂ ਹੋਇਆ ਨਾ, ਉਹ ਭੇਡ ਚਾਲ ਵਰਡ ਤਾਂ ਨਹੀਂ ਯੂਜ਼ ਕਰਦਾ ਮੈਂ, ਕਿਉਂਕਿ ਸਾਰੇ ਆਪਣੇ ਭਰਾ ਹੈਗੇ ਆ। ਬਿਲਕੁਲ। ਪਰ ਇਹ ਇੱਕ ਸ਼ਬਦ ਬਣਿਆ ਤਾਂ ਹੋਇਆ ਨਾ ਵੀ ਤੂੰ ਕਿੱਥੇ ਚੱਲੀ ਤੇ ਮੈਂ ਵੀ ਉੱਥੇ ਚੱਲੀ। ਤੇ ਉਹ ਉਸ ਹਿਸਾਬ ਨਾਲ ਫਿਰ ਇਹ ਵੀ ਕਹਿੰਦੇ ਵੀ ਚਲੋ ਯਾਰ ਜਿੱਥੋਂ ਆਏ ਵਾਪਸ ਚੱਲੀਏ। ਪਰ ਇਹ ਬਹੁਤ ਮਾੜੀ ਗੱਲ ਹੈਗੀ ਆ, ਕਿਉਂਕਿ ਇਹਨਾਂ ਲੋਕਾਂ ਨੇ ਬਹੁਤ ਮਿਹਨਤਾਂ ਕੀਤੀਆਂ ਹੈਗੀਆਂ। ਬਿਲਕੁਲ। ਇਹ ਦੂਜੀ, ਤੂਜੀ ਕਿ ਤੀਜੀ ਤੇ ਕਈ ਜਗ੍ਹਾ ਤੇ ਚੌਥੀ ਜਨਰੇਸ਼ਨ ਤੁਰੀ ਫਿਰਦੀ ਹੈ ਇੱਥੇ।
ਬਿਲਕੁਲ, ਬਿਲਕੁਲ।
ਹੁਣ ਜਦੋਂ ਛੱਡ ਕੇ ਸਾਰਾ ਕੁਝ ਵਾਪਸ ਜਾਣਗੇ ਇਹ, ਤੇ ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ।
ਡਾਕਟਰ ਸਾਹਿਬ।
ਇਸ ਕਰਕੇ ਹਾਂ ਜੀ, ਤਾਂ ਹੀ ਅੱਜ ਇਹ ਟੌਪਿਕ ਇਹ ਚੁਣਿਆ ਹੈਗਾ।
ਬਿਲਕੁਲ, ਬਿਲਕੁਲ ਡਾਕਟਰ ਸਾਹਿਬ, ਖਾਸ ਕਰਕੇ ਜੇ ਆਪਾਂ ਪੰਜਾਬੀਆਂ ਦੀ ਗੱਲਬਾਤ ਕਰੀਏ, ਕਹਿੰਦਾ ਦਿਨ ਚੰਗੇ ਮਾੜੇ ਦੇਖੇ, ਦਿਨ ਚੰਗੇ ਮਾੜੇ ਦੇਖੇ, ਰੱਖੇ ਹੌਸਲੇ ਬੁਲੰਦ। ਪੰਜਾਬੀਆਂ ਦੀ ਗੱਲਬਾਤ ਜੇ ਆਪਾਂ ਕਰ ਲਈਏ, ਪੰਜਾਬੀਆਂ ਨੇ ਚੰਗੇ ਮਾੜੇ ਦਿਨ ਸਾਰੇ ਦੇਖੇ ਹੋਏ ਆ, ਹੌਸਲੇ ਉਹਨਾਂ ਦੇ ਬੁਲੰਦ ਆ। ਤੇ ਖਾਸ ਕਰਕੇ ਆਪਾਂ ਅੱਜ ਦੀ ਗੱਲਬਾਤ ਜਿਹੜੀ ਡਾਕਟਰ ਸਾਹਿਬ ਕਰ ਰਹੇ ਆ, ਤੇ ਇਹ ਜਦੋਂ ਆਪਾਂ ਦੇਖਣ ਸੁਣਨ ਨੂੰ ਮਿਲਦੇ ਆ ਨਾ, ਖਾਸ ਕਰਕੇ ਆਪਾਂ ਪਰਸਨਲ ਤੁਸੀਂ ਵੀ ਬਹਿੰਦੇ ਆ, ਅਸੀਂ ਵੀ ਬਹਿੰਦੇ ਆ, ਤੇ ਅਸੀਂ ਤਾਂ ਕਹਿੰਦੇ ਆ ਥੋੜ੍ਹਾ ਤੁਸੀਂ ਹੌਸਲਾ ਰੱਖੋ, ਸਾਰਾ ਕੁਝ ਇਸ ਮੁਲਕ 'ਚ ਇਹ ਸਰਕਾਰਾਂ ਸਾਤੋਂ ਬਹੁਤ ਅੱਗੇ ਅੱਗੇ ਸੋਚਣ ਵਾਲੀਆਂ, ਇਹਨਾਂ ਨੇ ਕੁਛ ਨਾ ਕੁਛ ਤੁਹਾਨੂੰ ਵਧੀਆ ਦੇ ਦੇਣਾ। ਪਰ ਜਦੋਂ ਫਿਰ ਗੱਲਬਾਤ ਹੁੰਦੀ ਹੈ ਤੇ ਕਿਉਂ ਜਿਹੜਾ ਹੌਸਲਾ ਆ, ਖਾਸ ਕਰਕੇ ਆਪਾਂ ਆਏ ਦਿਨ ਜਦੋਂ ਗੱਲਾਂ ਇਦਾਂ ਥੱਲੇ ਉੱਤੇ ਵਾਲੀਆਂ ਦੇਖ ਲੈਂਦੇ ਆ, ਤੇ ਥੋੜ੍ਹਾ ਬਿਜ਼ਨਸਮੈਨ ਵੀ ਥੋੜ੍ਹਾ ਜਿਹਾ ਘਬਰਾਏ ਹੋਏ ਆ। ਤੇ ਫਿਰ ਜਦੋਂ ਇਦਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ, ਉਹ ਕਹਿੰਦੇ ਅਸੀਂ ਤਾਂ, ਕੋਈ ਕਹਿੰਦਾ ਮੈਂ ਦੁਬਈ ਮੂਵ ਹੋ ਜਾਣਾ, ਕੋਈ ਕਹਿੰਦਾ ਮੈਂ ਆਪਣਾ ਬਿਜ਼ਨਸ ਕਿਤੇ ਮੂਵ ਲੈ ਕੇ ਚੱਲ ਜਾਣਾ, ਪਰ ਕਿੱਥੇ ਜਾਓਗੇ? ਕਿਉਂ ਆਉਣਾ ਸਾਰਾ ਕੁਝ ਤੁਹਾਡੇ ਮਗਰ ਹੀ ਆ। ਤੇ ਥੋੜ੍ਹੀ ਜਿਹੀ ਡਾਕਟਰ ਸਾਹਿਬ ਹੋਰ ਗੱਲਬਾਤ ਕਰੀਏ।
ਦੇਖੋ, ਮੈਂ ਇਹੀ ਕਹਿੰਦਾ, ਤੁਸੀਂ ਕਿਹਾ ਨਾ ਹੌਸਲਾ।
ਹਾਂਜੀ।
ਹੁਣ ਆਪਾਂ ਜਿਹੜੀ ਅੱਜ ਦਾ ਪ੍ਰੋਗਰਾਮ ਕਰ ਰਹੇ ਹਾਂ, ਇਹ ਸਿਰਫ ਇੱਕ ਹੌਸਲਾ ਹੀ ਦੇ ਰਹੇ ਹਾਂ ਅਸੀਂ।
ਬਿਲਕੁਲ ਡਾਕਟਰ ਸਾਹਿਬ।
ਇਸ ਕਰਕੇ ਪ੍ਰੋਗਰਾਮ ਨਹੀਂ ਕਰ ਰਹੇ ਕਿ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਹੈਗਾ ਉਹਨੂੰ ਅੱਗੇ ਵਧਾਉਣਾ ਹੈਗਾ ਜਾਂ ਇਹ ਕਿਉਂਕਿ ਅਸੀਂ ਪ੍ਰੋਗਰਾਮ ਨਸ਼ਰ ਕਰਨਾ ਹੀ ਸੀਗਾ ਤਾਂ ਅਸੀਂ ਕਰ ਰਹੇ, ਨਹੀਂ।
ਨਹੀਂ, ਨਹੀਂ।
ਇਹ ਇੱਕ ਐਸਾ ਮੁੱਦਾ ਹੈਗਾ ਜਿਹਦੇ ਵਿੱਚ ਕਿ ਸਾਨੂੰ ਵੀ ਹੌਸਲਾ ਰੱਖਣ ਦੀ ਲੋੜ ਸੀਗੀ। ਅਸੀਂ ਹੌਸਲਾ ਰੱਖ ਕੇ ਹੀ ਪ੍ਰੋਗਰਾਮ ਕਰ ਰਹੇ ਹਾਂ ਇਹ।
ਬਿਲਕੁਲ, ਬਿਲਕੁਲ।
ਤੇ ਇਹ ਜਿਹੜੇ ਬੰਦੇ ਸਾਡੇ ਇੱਥੇ ਰਿਸ਼ਤੇਦਾਰ, ਭੈਣ ਭਰਾ ਜੋ ਵੀ ਇੱਥੇ ਆਏ ਹੋਏ ਆ, ਜਿਹੜੇ ਵਪਾਰੀ ਵਰਗ ਚ ਹੈਗੇ ਆ ਜਾਂ ਜਿਹੜੇ ਮਾੜੇ ਮੋਟੇ ਕੋਈ ਖੇਤੀ ਕਰਦੇ ਆ ਜਾਂ ਕੋਈ ਨਾ ਕੋਈ ਕਾਰਖਾਨਾ ਹੈਗਾ, ਕੋਈ ਉਤਪਾਦਨ ਕਰਦੇ ਆ, ਉਹ ਥੋੜ੍ਹਾ ਜਿਹਾ ਦੇਖਿਆ, ਉਹ ਹੌਸਲਾ ਥੋੜ੍ਹਾ ਢਹਿੰਦੀ ਕਲਾ ਵੱਲ ਨੂੰ ਜਾ ਰਿਹਾ ਲੋਕਾਂ ਨੂੰ ਦੇਖ ਦੇਖ ਕੇ। ਉਹ ਵੀ ਸੱਚੇ ਆ, ਉਹ ਵੀ ਠੀਕ ਹੈਗੇ ਆ, ਕਿਉਂਕਿ ਉਹਨਾਂ ਨੇ ਚੜ੍ਹਦੀ ਕਲਾ ਦੇਖੀ ਹੋਈ ਆ।
ਬਿਲਕੁਲ ਡਾਕਟਰ।
ਇੱਕ ਵਾਰੀ ਬੰਦਾ ਪਹਾੜ ਤੇ ਚੜ੍ਹ ਜਾਵੇ, ਥੱਲੇ ਉਤਰਨ ਲੱਗਿਆ ਥੋੜ੍ਹਾ ਜਿਹਾ ਮਾਯੂਸ ਤਾਂ ਹੁੰਦਾ ਹੀ ਆ ਉਹ, ਪਰ ਉਹਨਾਂ ਨੂੰ ਅਸੀਂ ਇਹ ਅੱਜ ਦੇ ਪ੍ਰੋਗਰਾਮ ਨਾਲ ਇੱਕੋ ਇੱਕ ਗੱਲ ਜਿਹੜੀ ਦੇਣੀ ਆ, ਉਹ ਇਹੀ ਹੌਸਲਾ ਦੇਣਾ, ਇਹੀ ਸਿੱਖਿਆ ਦੇਣੀ ਆ, ਇਹੀ ਸਹਾਰਾ ਦੇਣਾ ਕਿ ਰੁਕ ਜਾਓ, ਘਬਰਾਓ ਨਾ, ਵੇਟ ਕਰੋ।
ਵੇਟ ਕਰੋ।
ਜੇ ਆਪਾਂ ਖੁਸ਼ੀ ਦਾ ਇੰਤਜ਼ਾਰ ਕਰਦੇ ਤੇ ਕਿ ਜੇ ਦੁੱਖ ਆ ਜਾਏ ਤਾਂ ਉਹ ਥੋੜ੍ਹਾ ਜਿਹਾ ਉਹਦੇ ਲਈ ਸਬਰ ਦੀ ਵੀ ਲੋੜ ਹੁੰਦੀ ਆ।
ਲੋੜ ਹੈ, ਯੈਸ।
ਦੁੱਖ ਲਈ ਇੰਤਜ਼ਾਰ ਦੀ ਲੋੜ ਨਹੀਂ, ਸਬਰ ਦੀ ਲੋੜ ਆ। ਉਹ ਕਹਿੰਦੇ ਹੁੰਦੇ, ਉਹ ਜੇ ਦੁੱਖ ਚਲਾ ਗਿਆ, ਸੁੱਖ ਵੀ ਚਲਾ ਗਿਆ, ਜੇ ਸੁੱਖ ਚਲਾ ਗਿਆ ਤੇ ਦੁੱਖ ਵੀ ਚਲਾ ਜਾਊਗਾ। ਬਿਲਕੁਲ। ਇਹ ਚੀਜ਼ ਤਾਂ ਬੜੀ ਧੁੱਪ ਛਾਂ ਬਣੀ ਹੋਈ ਹੈ ਨਾ।
ਧੁੱਪ ਛਾਂ ਬਣੀ ਹੈ, ਯੈਪ।
ਸੋ ਇਸ ਕਰਕੇ ਅਸੀਂ ਅੱਜ ਦੇ ਪ੍ਰੋਗਰਾਮ ਨਾਲ ਆਪਣੇ ਇਹਨਾਂ ਵਪਾਰੀ ਵੀਰਾਂ ਨੂੰ, ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਇਹ ਕਹਿਣਾ ਚਾਹੁੰਦਾ, ਥੋੜ੍ਹਾ ਜਿਹਾ ਇੰਤਜ਼ਾਰ ਕਰੋ। ਤੁਸੀਂ ਪਹਿਲਾਂ ਅੱਗੇ 20 ਸਾਲ, 25 ਸਾਲ, ਕਈ ਜਗ੍ਹਾ 50 ਸਾਲ, ਉਹ ਜਿਹੜਾ ਵੈਨਕੂਵਰ ਵਰਗਾ ਏਰੀਆ ਹੈਗਾ ਤੇ ਉੱਥੇ ਏਰੀਆ ਤੇ ਹੈ ਨਾ, ਉਹਨਾਂ 'ਚ ਤਾਂ ਬਹੁਤ ਬਹੁਤ, ਮੈਂ ਦੁਆਬੇ ਨੂੰ ਬਿਲੋਂਗ ਕਰਦਾ, ਪਰ ਸਾਡੇ ਤਾਂ ਬਹੁਤ ਬਹੁਤ ਪੁਰਾਣੇ 50, 60 ਸਾਲ ਦੇ ਬੰਦੇ ਆਏ ਹੋਏ ਇੱਥੇ।
ਬਿਲਕੁਲ, ਬਿਲਕੁਲ।
ਮੇਰੇ ਮਾਮੇ, ਚਾਚੇ, ਤਾਏ ਆਏ ਹੋਏ ਬੜੇ, ਉਹ ਕਰ ਰਹੇ, ਠੀਕ ਹੈ, ਉਹ ਵੀ ਡਾਊਨ ਜਾ ਰਹੇ ਆ, ਪਰ ਇਹ ਕਰ ਲੈਣਾ ਚਾਹੀਦਾ, ਕੁਛ ਨਹੀਂ, ਰਾਤ ਪਈ ਹੈ ਨਾ, रात जितनी भी संगीन होगी, सुबह उतनी ही रंगीन होगी।
क्या बात!
ਇਹ ਯਾਦ ਰੱਖੋ।
ਬਿਲਕੁਲ।
ਠੀਕ ਹੈ ਨਾ? ਹੁਣ ਅੱਜ ਦੇਖੋ, ਸਵੇਰ ਦੀ ਇੰਨੀ ਬਰਫ਼ ਪੈ ਰਹੀ, ਇੰਨੀ ਬਰਫ਼ ਪੈ ਰਹੀ ਆ, 25 ਤੋਂ 40 ਸੈਂਟੀਮੀਟਰ ਬਰਫ਼ ਪੈ ਗਈ ਆ। ਤੇ ਕੀ ਤੁਹਾਡੇ ਖਿਆਲ ਅੱਜ ਕੰਮ ਬੰਦ ਹੋ ਗਏ? ਨਹੀਂ।
ਸਹੀ ਗੱਲ।
ਥੋੜ੍ਹੇ ਜਿਹੇ ਮੱਠੇ ਹੋ ਗਏ, ਥੋੜ੍ਹੇ ਜਿਹੇ ਘਟ ਗਏ, ਪਰ ਕੱਲ੍ਹ ਨੂੰ ਜੇ ਧੁੱਪ ਨਾ ਵੀ ਚੜ੍ਹੇ ਤੇ ਈਵਨ ਜੇ ਬਰਫ਼ ਨਾ ਵੀ ਪਿਘਲੇ ਤੇ ਕੰਮ ਉਹ ਫੇਰ ਉਸੇ ਸਪੀਡ ਨਾਲ ਜਾ ਕੇ 80%, 90% ਚਲੇ ਜਾਣੇ ਆ। ਸੋ ਵਕਤ ਜਿਹੜਾ ਹੈਗਾ ਨਾ, ਉਹ ਨਾ ਕਦੀ ਰੁਕਦਾ ਤੇ ਨਾ ਕਦੀ ਕਿਸੇ ਨੂੰ ਰੁਕਣ ਦਿੰਦਾ ਤੇ ਨਾ ਰੋਕਦਾ। ਸੋ ਅਸੀਂ ਅੱਜ ਦੇ ਪ੍ਰੋਗਰਾਮ ਨਾਲ ਇਹੀ ਸਹਾਰਾ ਦੇਣਾ ਉਹਨਾਂ ਨੂੰ, ਕੋਈ ਨਹੀਂ, ਥੋੜ੍ਹਾ ਜਿਹਾ ਸਬਰ ਹੋਰ ਕਰੋ, ਇਹ ਅੱਛੇ ਦਿਨ ਆਉਣਗੇ ਜਿਹਨੂੰ ਕਹਿੰਦੇ ਨਾ। ਸੋ ਇਹ ਵਧੀਆ, ਇਹ ਅਜੇ ਪ੍ਰੋਗਰਾਮ ਆਉਣੇ ਹੈਗੇ ਆ। ਜੇ ਹੌਸਲਾ ਤੁਸੀਂ ਛੱਡ ਗਏ ਤੇ ਫਿਰ ਤੁਸੀਂ ਇੱਥੇ ਵੀ ਇਹ ਆਪਣਾ ਸਭ ਕੁਝ ਗਵਾ ਲੈਣਾ, ਉੱਥੇ ਜਾ ਕੇ ਨਵੇਂ ਸਿਰੋਂ ਸ਼ੁਰੂ ਕਰੋਗੇ, ਗੱਲ ਤਾਂ ਫਿਰ ਉੱਥੇ ਆ ਗਈ। ਬਿਲਕੁਲ। ਜੋ ਬਾਪ ਦਾਦੇ ਪੁਰਾਣੇ ਸਾਡੇ ਆ ਕੇ ਇੰਨੀ ਮਿਹਨਤ ਕੀਤੀ, ਉਹ ਤਾਂ ਫਿਰ ਅਸੀਂ ਮਿੱਟੀ ਵਿੱਚ ਮਿਲ ਦਿੱਤਾ। ਨਹੀਂ। ਬਿਲਕੁਲ। ਇਹ ਜਿਹੜਾ ਇਹ ਆਪਣਾ ਇੱਕ ਭਾਰਤੀ ਇਨਸਾਨ, ਇੱਕ ਖਾਸ ਤੌਰ ਤੇ ਪੰਜਾਬੀ, ਹਾਂਜੀ। ਇਹ ਤਾਂ ਕਹਿੰਦੇ ਦਰਖਤ ਦੇ ਨਿਆਈਂ ਆ, ਇਹ ਤਾਂ ਬੋਹੜ ਆ, ਬੋਹੜ।
ਸਹੀ ਗੱਲ ਹੈ।
ਇਹ ਤਾਂ ਕਹਿੰਦੇ ਵੀ ਜਿੰਨਾ ਮਰਜ਼ੀ ਝੱਖੜ ਕੁਛ ਮਰਜ਼ੀ ਆਏ, ਕੋਈ ਨਹੀਂ, ਨਿੱਕਾ ਮੋਟੇ ਪੱਤੇ ਡਿੱਗ ਪੈਣਗੇ, ਛੋਟੀ ਮੋਟੀ ਜਿਹੜੀ ਹੈਗੀ ਹੈ ਕੋਈ ਉਹ ਟਾਹਲੀ, ਉਹਦਾ ਕੋਈ ਦਰਖਤ ਜਾਂ ਉਹਦੀ ਕੋਈ ਜਿਹੜੀ ਟਾਹਣੀ ਹੈਗੀ ਆ, ਬਿਲਕੁਲ, ਉਹਦੀ ਕੋਈ ਸੁੱਕ ਗਈ, ਡਿੱਗ ਪਊ, ਕੋਈ ਗੱਲ ਨਹੀਂ, ਦਰਖਤ ਤੰਦਰੁਸਤ ਰਹੇਗਾ। ਸੋ ਤੁਸੀਂ ਹੌਸਲਾ ਰੱਖਣਾ ਹੈਗਾ।
ਬਿਲਕੁਲ, ਬਿਲਕੁਲ ਡਾਕਟਰ ਸਾਹਿਬ, ਖਾਸ ਕਰਕੇ ਕੁਛ ਸਤਰਾਂ ਮੇਰੇ ਮਨ ਦੇ ਵਿੱਚ ਆਈਆਂ ਕਿ ਉਹ ਗੱਲਬਾਤ ਤੁਹਾਨੂੰ ਪਤਾ ਚੱਲਦੀ ਜਦੋਂ ਆਪਾਂ ਇੱਕ ਹੌਸਲਾ, ਅੱਜ ਖਾਸ ਕਰਕੇ ਜਿਹੜਾ ਜ਼ਿੰਦਾਬਾਦ ਹੈ ਨਾ, Jindabad Tv ਇੱਕ ਬੂਸਟ, ਆਪਾਂ ਬੂਸਟ ਜ਼ਰੂਰ ਦਵਾਂਗੇ। ਕਹਿੰਦੇ ਆ, ਮੰਜ਼ਿਲਾਂ ਦੇ ਰਾਹਾਂ ਤੇ ਤੂਫਾਨ ਬੜੇ ਆਉਂਦੇ ਨੇ, ਮੰਜ਼ਿਲਾਂ ਦੇ ਰਾਹਾਂ ਤੇ ਤੂਫਾਨ ਬੜੇ ਆਉਂਦੇ ਨੇ, ਪਰ ਪਾਰ ਉਹੀ ਲੱਗਦੇ ਨੇ ਜੋ ਤੂਫਾਨਾਂ ਨੂੰ ਚੀਰ ਕੇ ਆਪਣਾ ਵੱਖਰਾ ਰਾਹ ਬਣਾਉਂਦੇ ਨੇ। ਤੇ ਪੰਜਾਬੀਆਂ ਦੇ ਹੌਸਲੇ ਅੱਗੇ ਵੀ ਬੁਲੰਦ ਸੀ ਤੇ ਬੁਲੰਦ ਰਹਿਣੇ ਆ। ਤੇ ਥੋੜ੍ਹਾ ਜਿਹਾ ਖਾਸ ਕਰਕੇ ਜਿੱਦਾਂ ਡਾਕਟਰ ਸਾਹਿਬ ਨੇ ਗੱਲ ਕਹੀ ਆ, ਅਸੀਂ ਤਾਂ ਤੁਹਾਨੂੰ ਆਪਣੇ ਵੱਲੋਂ ਇੱਕ ਮੈਸੇਜ ਜ਼ਰੂਰ ਦੇ ਰਹੇ ਹਾਂ ਵੀ ਇਹ ਘਬਰਾਓ ਨਾ, ਚੰਗੇ ਦਿਨ ਵੀ ਆਉਣੇ ਆ, ਜੇ ਦਿਨ ਉਹ ਸੀ ਦਿਨ ਆਹ ਵੀ ਰਹਿਣੇ, ਰਲ ਮਿਲ ਕੇ ਇੱਥੋਂ ਆਪਾਂ ਲੰਘਣਾ। ਬਹੁਤ ਵਧੀਆ ਦਿਨ ਆਉਣ ਵਾਲੇ ਆ, ਥੋੜ੍ਹਾ ਜਿਹਾ ਹੌਸਲਾ ਰੱਖੋ ਔਰ ਆਪਣੇ ਆਪ ਨੂੰ ਬੁਲੰਦ ਰਹੋ ਤੇ ਬਿਜ਼ਨਸ ਨੂੰ ਵੀ ਥੋੜ੍ਹਾ ਜਿਹਾ ਆਪਣਾ ਸਤਿਕਾਰ ਪਿਆਰ ਨਾਲ। ਕਿਉਂ ਡਾਕਟਰ ਸਾਹਿਬ ਥੋੜ੍ਹਾ ਘਬਰਾਏ ਕਿਉਂ? ਆਲੇ ਦੁਆਲੇ ਜਿਹੜੇ ਆ 2-3 ਸਾਲਾਂ ਦੇ ਵਿੱਚ ਹਾਲਾਤ ਥੋੜ੍ਹੇ ਜਿਹਾ ਕੈਨੇਡਾ ਦੇ ਗਲਤ ਬਣੇ ਆ, ਉਹਦੇ ਕਰਕੇ ਸਾਡੇ ਇਹ ਬਿਜ਼ਨਸਮੈਨ ਵੀ ਘਬਰਾਏ ਹੋਏ। ਤੇ ਖਾਸ ਕਰਕੇ ਜਿਹੜੀਆਂ ਹੁਣ ਇਸ ਮੁਲਕਾਂ ਨੂੰ ਛੱਡ ਛੱਡ ਕੇ ਆਪੋ ਆਪਣੀਆਂ ਕੰਟਰੀਆਂ ਨੂੰ ਜਾਣਾ ਸ਼ੁਰੂ ਕਰ ਲਿਆ ਆ, ਉਹਦੇ ਅਸਲੀ ਥੋੜ੍ਹੇ ਥੋੜ੍ਹੇ ਕਾਰਨ ਇਹ ਵੀ ਆ, ਉਹ ਕਹਿੰਦੇ ਇੱਥੇ ਅੱਗੇ ਨਾਲੋਂ ਸਾਡਾ ਪਿੱਛਾ ਭਲਾ ਸੀ, ਉੱਥੇ ਸਾਡੀ ਗੱਲਬਾਤ ਵਧੀਆ, ਅਸੀਂ ਸੇਫ ਆਵਾਂਗੇ। ਤੇ ਖਾਸ ਕਰ ਜਿਹੜੀਆਂ ਇੱਥੇ ਦੀਆਂ ਗੱਲਾਂ ਬਾਤਾਂ ਚੱਲਦੀਆਂ ਆ, ਆਪਾਂ ਪ੍ਰੋਗਰਾਮ ਦੇ ਵਿੱਚ ਕਰਦੇ ਰਹਿੰਦੇ ਆ, ਗੋਲੀਬਾਰੀ ਹੋਰ ਸਾਨੂੰ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ, ਇੱਦਾਂ ਦੀਆਂ ਗੱਲਾਂ ਬਾਤਾਂ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਕਰਦੇ ਆਏ ਆ। ਤੇ ਅਸੀਂ ਤਾਂ ਸਿਰਫ ਆਪਣੇ ਵੱਲੋਂ ਇੱਕ ਤੁਹਾਨੂੰ ਸਾਰਿਆਂ ਨੂੰ ਹੌਸਲਾ ਦਿੰਦੇ ਆ, ਬੁਲੰਦ ਰਵੋ, ਕਿਉਂ ਗੌਰਮੈਂਟਾਂ ਬਹੁਤ ਜ਼ਿਆਦਾ ਇਸ ਵੇਲੇ ਆਪੋ ਆਪਣੇ ਇਹਨਾਂ ਨੇ ਵੀ ਸ਼ਿਕੰਜੇ ਪੂਰੇ ਕੱਸਣੇ ਸ਼ੁਰੂ ਕਰ ਦਿੱਤੇ ਆ। ਡਾਕਟਰ ਸਾਹਿਬ, ਐਂਡ 'ਚ ਕੀ ਕਹਿਣਾ ਚਾਹੁੰਦੇ ਆ?
ਦੇਖੋ, ਐਂਡ ਵਿੱਚ ਮੈਂ ਇੱਕ ਗੱਲ ਕਹਿਣ ਲੱਗਾ, ਜਿਹੜੀ ਕਿ ਕਹਿੰਦੇ ਵੀ 100 ਗਜ ਰੱਸਾ ਤੇ ਸਿਰੇ ਦੇ ਵਿੱਚ ਗੰਢ।
ਹਾਏ ਹਾਏ।
ਇਹ ਜਿਹੜੀ ਸਿਰੇ ਵਾਲੀ ਗੰਢ ਇਹ ਆ ਕਿ ਕੁਛ ਸਾਡੇ ਭਰਾ ਘਬਰਾ ਕੇ, ਰਿਪੋਰਟਾਂ ਆਈਆਂ ਸਾਡੇ ਕੋਲ ਜਾਂ ਸਾਡੇ ਨਾਲ ਗੱਲਬਾਤ ਵੀ ਕਰਦੇ, ਉਹਨਾਂ ਨੇ ਆਪਣੀ ਚੀਜ਼ਾਂ ਦੇ ਰੇਟ ਵਧਾ ਦਿੱਤੇ ਆ।
ਸਹੀ ਗੱਲ।
ਖਾਸ ਤੌਰ ਤੇ ਪੰਜਾਬੀਆਂ ਨੇ। ਇਹ 'ਚ ਤੁਸੀਂ ਕਿਸੇ ਵੀ ਪੰਜਾਬੀ ਸਟੋਰ ਤੇ ਚਲੇ ਜਾਓ, ਜੇ ਅੱਗੇ ਜਿਹੜੀ ਚੀਜ਼ 2 ਡਾਲਰ ਦੀ ਸੀਗੀ, ਉਹ ਜੇ 4 ਦੀ ਨਹੀਂ ਹੋਈ ਤੇ 2.5, 3 ਦੀ ਜ਼ਰੂਰ ਹੋ ਗਈ ਆ। ਇਹ ਸਿਰਫ ਘਬਰਾਹਟ ਕਰਕੇ ਹੋਈ ਆ, ਇੰਨੀ ਮਹਿੰਗਾਈ ਨਹੀਂ ਹੋਈ। ਉਹਦਾ ਕੀ ਫਰਕ ਪੈ ਰਿਹਾ? ਦੇਖੋ, ਤੁਸੀਂ ਕਹਿੰਦੇ, ਮੈਂ ਕਹਿੰਦਾ ਉਹ ਭਾਵੇਂ ਉਹਨੂੰ 5 ਡਾਲਰ ਦੀ ਕਰੋ, 10 ਦੀ ਕਰੋ, ਤੁਹਾਡੀ ਚੀਜ਼ ਹੈ, ਤੁਸੀਂ ਵੇਚਣੀ, ਮੈਂ ਉਹ 'ਚ ਉਹ ਜਿੱਦਾਂ ਪੰਜਾਬੀ 'ਚ ਕਹਿੰਦੇ ਮਾਮਾ ਲੱਗਦਾ। ਪਰ ਰੌਲਾ ਇਹ ਆ ਵੀ ਇਹ ਵੀ ਇੱਕ ਕਾਰਨ ਹੈਗਾ। ਉਹਦਾ ਨਾਲ ਕੀ ਹੁੰਦਾ ਕਿ ਦੂਸਰੇ ਜਿਹੜੇ ਬੰਦੇ ਆ, ਖਾਸ ਤੌਰ ਤੇ ਦੂਜੇ ਵਰਗ ਦੇ, ਜਿਹਨੂੰ ਆਪਾਂ ਗੋਰੇ ਵੀ ਕਹਿ ਸਕਦੇ, ਹੋਰ ਵੀ ਕਹਿ ਸਕਦੇ, ਈਵਨ ਆਪਣੇ ਵੀ ਜਿਹੜੇ ਵਾ, ਉਹ ਫਿਰ ਸੋਚਦੇ, ਯਾਰ ਨਹੀਂ, ਇਹਦਾ ਪਤਾ ਨਹੀਂ ਕੀ ਹੋ ਗਿਆ, ਇਹਨਾਂ ਦੇ ਰੇਟ ਹੀ ਚੱਕੀ ਜਾਂਦੇ ਆ। ਹਾਂਜੀ। ਉਹ ਫਿਰ ਜਿਹੜੇ ਦੂਜੇ ਸਟੋਰ ਹੈਗੇ ਨਾ ਆਪਣੇ, ਤੇ ਉਹਨਾਂ ਸਟੋਰਾਂ ਤੇ ਜਾਣੇ ਸ਼ੁਰੂ ਹੋ ਗਏ। ਮੈਂ ਇਹ ਵੀ ਇੱਕ ਰੀਜ਼ਨ ਹੈਗਾ ਵਿੱਚ, ਉਹ ਸਟੋਰਾਂ ਦੀ ਜਿਹੜੀ ਹੈਗੀ ਆ, ਉਹ ਆਮਦਨ ਵੱਧ ਗਈ ਹੈਗੀ ਆ। ਇਹਨਾਂ ਦੀ ਆਮਦਨ ਦਾ ਸਗੋਂ ਇਹ ਚਾਹੁੰਦੇ ਸੀ ਵੀ ਇਹ ਚਾਰ ਪੈਸੇ ਵੱਧ ਕਮਾ ਲੈਣ ਜਾਂ ਆਪਣੀ ਪੁਰਾਣੀ ਜਿਹੜੀ ਉਹ ਮਿਆਰ ਦੇ ਉਸੇ ਉਹ ਉੱਪਰ ਰਹਿਣ, ਪਰ ਕਿਉਂਕਿ ਇਹਨਾਂ ਦੇ ਰੇਟ ਕੁਛ ਇਸ ਤਰੀਕੇ ਨਾਲ ਵੱਧ ਗਏ ਨੇ ਜਾਂ ਘਬਰਾਹਟ ਜ਼ਿਆਦਾ ਵੱਧ ਗਏ ਨੇ ਜਾਂ ਕਿਤੇ ਹੌਸਲਾ ਹਾਰ ਗਏ ਨੇ, ਉਸ ਕਰਕੇ ਥੋੜ੍ਹਾ ਜਿਹਾ ਇਹ ਥੋੜ੍ਹੇ ਹਿਲ ਡੁੱਲ ਗਏ ਆ। ਤੇ ਉਹਦੇ ਨਾਲ ਜਿਹੜੇ ਦੂਜੇ ਸਟੋਰ ਹੈਗੇ ਆ, ਉਹਨਾਂ ਦੇ ਮੈਂ ਬੜੀ ਵਾਰੀ ਦੇਖਿਆ ਕਿ ਉਹਨਾਂ ਦੇ ਅੱਜ ਕੱਲ੍ਹ ਜਿਹੜੇ ਹੈਗੇ ਗਾਹਕ ਜਿਹੜੇ ਵੱਧ ਗਏ, ਸਾਡੇ ਲੋਕ ਵੀ ਉਧਰ ਜਾਣੇ ਸ਼ੁਰੂ ਹੋ ਗਏ, ਬਹਾਨਾ ਲਾਤਾ, ਨਹੀਂ ਯਾਰ, ਇਹਨਾਂ ਦੇ ਫਲ ਫਰੂਟ ਚੰਗੇ ਨਹੀਂ ਹੁੰਦੇ, ਵੈਜੀਟੇਬਲ ਚੰਗੇ ਨਹੀਂ, ਇਹਨਾਂ ਦਾ ਫਲਾਨਾ ਮਾਲ ਚੰਗਾ ਨਹੀਂ। ਇਹ ਨਹੀਂ ਗੱਲ ਹੈਗੀ। ਬਿਲਕੁਲ। ਸੋ ਥੋੜ੍ਹਾ ਜਿਹਾ ਮੈਂ ਅਖੀਰ ਵਿੱਚ ਇਹੀ ਅੰਤ ਵਿੱਚ ਕਹਿਣਾ ਹੈਗਾ ਕਿ ਪਲੀਜ਼ ਜਿੰਨਾ ਕੁ ਸਹਿੰਦਾ ਸਹਿੰਦਾ ਹੈਗਾ, ਓਨੇ ਕੁ ਰੇਟ ਰੱਖੋ।
ਇੱਕੋ ਵਾਰੀ ਥੋੜ੍ਹੇ ਜਿਹੇ ਦੀ ਗੱਲ ਹੈਗੀ ਆ, ਆਪਣੇ ਗਾਹਕ ਨਾ ਗਵਾ ਲਿਓ। ਕੋਈ ਇੱਕ ਵਾਰ ਗਾਹਕ ਜੇ ਦੋਨਾਂ ਦੂਜੀਆਂ ਦੁਕਾਨਾਂ ਤੇ ਲੱਗ ਗਿਆ, ਉਹ ਫਿਰ ਤੁਹਾਡੇ ਇੱਥੇ ਆਉਣਾ ਥੋੜ੍ਹਾ ਜਿਹਾ ਫੇਰ ਮੁਸ਼ਕਲ ਹੋਣਾ। ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈਗਾ ਕਿ ਜਿਹਨਾਂ ਤੁਹਾਨੂੰ ਡਿਪਰੈਸ਼ਨ ਆ ਰਿਹਾ ਹੈਗਾ ਤੇ ਜਿਹਦੇ ਕਰਕੇ ਤੁਸੀਂ ਹੌਸਲਾ ਹਾਰ ਕੇ ਤੇ ਆਪਣੇ ਬੈਕ ਹੋਮ ਜਾਣਾ ਚਾਹੁੰਦੇ ਹੋ।
ਠੀਕ ਆ ਡਾਕਟਰ ਸਾਹਿਬ, ਹੁਣ ਮੈਂ ਥਾਤੋਂ ਇੱਥੋਂ ਇਜਾਜ਼ਤ ਲਵਾਂਗਾ ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਬਹੁਤ ਬਹੁਤ ਮਿਹਰਬਾਨੀ ਤੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਪਲੀਜ਼, ਮੈਂ ਅੱਗੇ ਵੀ ਕਿਹਾ ਸੀਗਾ ਵੀ ਸਾਨੂੰ ਫੀਡਬੈਕ ਜ਼ਰੂਰ ਦਿੰਦੇ ਰਿਹਾ ਕਰੋ ਕਿ ਜਿਹੜਾ ਸਾਡਾ ਪ੍ਰੋਗਰਾਮ ਹੈਗਾ ਤੁਹਾਨੂੰ ਕਿਵੇਂ ਲੱਗਿਆ। ਸਾਡਾ ਇਹ ਨਹੀਂ ਮਕਸਦ ਹੈ ਕਿ ਅਸੀਂ 28,000, 30,000, 50,000 ਬੰਦੇ ਨੂੰ, ਨੋ। ਸਾਨੂੰ ਜੇ ਸਿਰਫ 10 ਬੰਦਿਆਂ ਦਾ ਟੈਲੀਫੋਨ ਵੀ ਆ ਜਾਏ, ਅਸੀਂ ਖੁਸ਼ ਆ, ਮੇਜਰ ਖੁਸ਼ ਆ, ਮੈਂ ਖੁਸ਼ ਆ, ਸਾਡਾ ਦਿਲ ਖੁਸ਼ ਆ, ਸਾਡੀ ਰੂਹ ਖੁਸ਼ ਆ। ਔਰ ਉਮੀਦ ਕਰਾਂਗੇ ਕਿ ਤੁਸੀਂ ਵੀ ਸਾਡੇ ਪ੍ਰੋਗਰਾਮ ਤੋਂ ਇੰਨੀ ਹੱਲਾਸ਼ੇਰੀ ਲਓਗੇ ਕਿ ਅਗਲੇ ਪ੍ਰੋਗਰਾਮ ਵਿੱਚ ਸਾਨੂੰ ਇਹ ਘੱਟੋ ਘੱਟ ਇਦਾਂ ਦੇ ਪ੍ਰੋਗਰਾਮ ਨਹੀਂ ਕਰਨੇ ਪੈਣਗੇ। ਤੁਸੀਂ ਸਾਨੂੰ ਇਦਾਂ ਹੀ ਦੱਸੋਗੇ ਬਈ ਤੁਹਾਡੇ ਪ੍ਰੋਗਰਾਮ ਤੋਂ ਸਾਨੂੰ ਹੌਸਲਾ ਮਿਲਿਆ ਤੇ ਅਸੀਂ ਅੱਗੇ ਵਧਾਂਗੇ, ਚੜ੍ਹਾਂਗੇ। ਅਜੇ ਫਿਲਹਾਲ ਅਸੀਂ ਵਾਪਸੀ ਦਾ ਪ੍ਰੋਗਰਾਮ ਪੋਸਟਪੋਨ ਕਰਦੇ ਹਾਂ।
ਠੀਕ ਹੈ ਡਾਕਟਰ ਸਾਹਿਬ, ਤੇ ਮੈਂ ਥਾਤੋਂ ਇਜਾਜ਼ਤ ਲੈਣੀ ਆ। ਮੇਰੇ ਵੱਲੋਂ ਫਿਰ ਇੱਕ ਵਾਰੀ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਹੁਣ ਥਾਤੋਂ ਇੱਥੋਂ ਮੈਂ ਵੀ ਥਾਤੋਂ ਇਜਾਜ਼ਤ ਲਵਾਂਗਾ ਤੇ ਆਸ ਕਰੂੰਗਾ ਸਾਡੀ ਜਿਹੜੀ ਹਲਕੀ ਫੁਲਕੀ ਜਿਹੀ ਗੱਲਬਾਤ ਆ ਤੁਹਾਨੂੰ ਚੰਗੀ ਲੱਗੀ ਹੋਊਗੀ। ਅਗਲੇ ਵੀਕ ਹੋਰ ਕਿਸੇ ਮੁੱਦੇ ਦੇ ਨਾਲ ਗੱਲਬਾਤ ਲਈ ਪੇਸ਼ ਹੋਵਾਂਗੇ। ਹੁਣ ਇੱਥੇ ਮੈਨੂੰ ਵੀ ਦਿਓ ਛੁੱਟੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜ਼ਿੰਦਾਬਾਦ ਜੀ।